ਫਰੀਦਕੋਟ ਜ਼ਿਲ੍ਹੇ ਦੇ ਪਿੰਡ ਦੇਵੀਵਾਲਾ ਦੇ ਵਿੱਚ ਕਣਕ ਅਤੇ ਕਣਕ ਦੀ ਨਾੜ ਨੂੰ ਭਿਆਨਕ ਅੱਗ ਲਾ ਕੇ, ਜਿਸ ਦੇ ਦੌਰਾਨ ਕਰੀਬ ਪੰਜਾਹ ਏਕੜ ਕਣਕ ਅਤੇ ਨਾੜ ਸੜ ਕੇ ਸੁਆਹ ਹੋ ਚੁੱਕੀ ਹੈ। ਨੇੜਲੇ ਪਿੰਡਾਂ ਦੇ ਲੋਕਾਂ ਦੇ ਉਦਮ ਸਦਕਾ ਅੱਗ ਦੇ ਉੱਤੇ ਮਸਾਂ ਕਾਬੂ ਪਾਇਆ ਗਿਆ। ਲੋਕਾਂ ਨੇ ਪ੍ਰਸ਼ਾਸਨ ਅਤੇ ਫਾਇਰ ਬ੍ਰਿਗੇਡ ਦੇ ਦੇਰੀ ਨਾਲ ਪਹੁੰਚਣ ਦੇ ਇਲਜ਼ਾਮ ਵੀ ਲਗਾਏ ਨੇ। ਇਸ ਮੌਕੇ ਤੇ ਮੰਜ਼ਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁੱਤਾਂ ਵਾਂਗ ਪਾਲੀ ਫਸਲ ਅੱਗ ਦੀ ਚਪੇਟ ਦੇ ਵਿੱਚ ਆ ਕੇ ਸਵਾਹ ਹੋ ਚੁੱਕੀ ਹੈ।
ਅਸੀਂ ਮਸਾਂ ਬੁਝਾਈ ਜੀ ਅੱਗ, ਕੋਈ ਪ੍ਰਸ਼ਾਸਨ ਵਾਲਾ ਨਹੀਂ ਆਇਆ। ਜਦੋਂ ਅੱਗ ਬੁਝ ਗਈ ਉਦੋਂ ਗੱਡੀਆਂ ਵੀ ਆ ਗਈਆਂ, ਉਸ ਤੋਂ ਬਾਅਦ ਫੋਰਸ ਵੀ ਆ ਗਈ। ਸਾਡੇ ਲੀੜੇ ਵੀ ਸੜ ਗਏ, ਸਾਡੀਆਂ ਲੱਤਾਂ ਤੇ ਵੇਖ ਲੋ ਕੀ ਦਾਗ ਪੈ ਗਏ।
ਆ ਵੇਖ, ਇੱਧਰ ਵੇਖ ਬਾਈ।
ਹਾਂ, ਕੋਈ ਨਹੀਂ ਆਇਆ।
ਇੱਧਰ ਆ, ਕੋਈ ਉਹ ਨਹੀਂ ਗੱਲ।
ਜਦੋਂ ਅੱਗ ਬੁਝਾ ਲਈ ਉਦੋਂ ਗੱਡੀਆਂ ਵੀ ਆ ਗਈਆਂ।
ਬਹੁਤ ਫੋਨ ਲਾਏ।
ਕਿੰਨਾ ਕੁ ਟਾਈਮ ਲੱਗਿਆ? ਮ- ਕਿੰਨੇ ਕੁ ਟਾਈਮ ਤੋਂ ਅੱਗ ਲੱਗੀ?
ਘੱਟੋ ਘੱਟ ਦੋ ਘੰਟੇ।
ਦੋ ਘੰਟੇ ਲੱਗ ਗਏ।
ਦੋ ਘੰਟੇ ਲੱਗਦੇ ਰਹੇ ਆ ਜੀ। ਆਪਣੇ ਨੇੜੇ ਦੇ ਪਿੰਡ, ਸਾਡਾ ਸਿਲਸਿਲੀ ਪਿੰਡ ਆ, ਦੇਵੀ ਵਾਲਾ, ਸਿੱਖਾਂ ਵਾਲਾ, ਸਾਰੇ ਪਿੰਡ ਦੇ ਵੀਰਾਂ ਨੇ ਬਹੁਤ ਸਹਿਯੋਗ
ਕਣੀਆਂ ਵਾਲਾ,
ਵੱਡੇ ਪੰਜ ਕਰਾਈ।
ਇੱਕ ਮਿੰਟ, ਸਾਰੇ ਪਿੰਡਾਂ ਨੇ ਬਹੁਤ ਸਹਿਯੋਗ ਦਿੱਤਾ ਜੀ, ਪਰ ਪ੍ਰਸ਼ਾਸਨ ਦੀ ਬਹੁਤ ਲਾਪਰਵਾਹੀ ਹੈ ਜੀ। ਫੋਨ ਲਾਉਂਦੇ ਰਹੇ ਅਸੀਂ, ਕੋਈ ਸਾਡੇ ਫਾਇਰ ਬ੍ਰਿਗੇਡ ਨਹੀਂ ਆਈਗੀ।
ਜਦੋਂ ਅੱਗ ਅਸੀਂ ਬੁਝਾ ਲਈ
ਬਹੁਤ
ਬਿਲਕੁਲ ਨਹੀਂ ਆਈ ਕੋਈ ਵੀ। ਇਹ ਤਾਂ ਸਾਡੇ ਲੋਕਾਂ ਨੇ ਅੱਗ ਬੁਝਾਈ ਗਈ ਜੀ।
ਉਸ ਤੋਂ ਬਾਅਦ ਆ ਅੱਗ ਲੱਗ ਗਈ
ਕਿੰਨਾ ਕੁ ਏਰੀਏ ਚ ਅੱਗ ਲੱਗੀ ਸੀ?
ਕਾਫੀ ਦੇਰ
ਘੱਟੋ ਘੱਟ ਵੀ ਸੌ ਕਿੱਲੇ ਚ ਲੱਗ ਗਈ ਜੀ।
ਕਣਕ ਸੀਗੀ, ਟਾਂਗਰ
ਇੱਥੇ ਮੁੰਡਾ ਸੀਗਾ ਆ ਇੱਥੇ ਪਿੰਡ ਦੇਵੀ ਦੇਵੀ ਵਾਲੇ ਦਾ, ਉਹ ਵਿਚਾਰਾ ਲੈ ਗਿਆ ਉਹਦਾ ਉਹਦਾ ਬੈਲਟ ਟੁੱਟ ਗਿਆ
ਠੇਕੇ ਦੇ ਵਾਹਣ ਦੇ ਲੋਕਾਂ
ਠੇਕੇ ਦੇ ਵਾਹਣ ਲਿਆ ਹੋਇਆ ਸੀ ਵਿਚਾਰਾ।
ਵਿੱਚ। ਠੇਕੇ ਦਾ ਵਿਚਾਰੇ ਦਾ ਵਾਹਣ ਸੀਗਾ, ਮੁ- ਦੀਪੇ ਦਾ ਵਾਹਣ ਸੀਗਾ ਇੱਕ, ਇੱਕ ਮੁੰਡਾ ਇੱਥੇ ਬੋਹੜ ਆ, ਉਹਨਾਂ ਦਾ ਵਾਹਣ ਸੀ ਵਿਚਾਰੇ, ਠੇਕੇ ਦੇ ਵਾਹਣ ਸੀ, ਸਾਰਾ ਮੱਚ ਗਿਆ ਵਾਹਣ ਵਿਚਾਰਿਆਂ ਦਾ। ਅਸੀਂ ਮੂਹਰੇ ਸੀਗੇ, ਸਾਡੇ ਦਾ ਆਪ ਚਲੋ ਫਰਜ਼ ਆ ਸਾਡਾ।
ਕੱਲੇ ਕੱਲਾ ਨਾੜ ਤੇ ਕਣਕ ਦੋਨੇ ਚੀਜ਼ਾਂ ਹੀ ਮੱਚੇ?
ਨਹੀਂ ਨਾ, ਹਾਂ, ਕਣਕ ਹੀ ਫੁੱਲ ਮੱਚ ਗਈ ਜੀ। ਟਾਂਗਰ ਤਾਂ ਚਲੋ ਥੋੜਾ ਸੀਗਾ, ਆ ਕਣਕ ਬਾਹਲੀ ਸੀ।
ਆ ਮੇਰੇ ਲਈ ਕਰੀ ਮੜਾ, ਮੈਂ ਤੈਨੂੰ ਮੇਰੀਆਂ ਲੱਤਾਂ ਨੂੰ ਵੀ ਸੇਕ ਲੱਗ ਗਿਆ, ਲਹੂ ਨਿਕਲਿਆ ਵੇਖ ਲਓ। ਅਸੀਂ ਮਸਾਂ ਅੱਗ ਬੁਝਾਈ ਆ।
ਅੱਗ ਬੁਝਾਉਂਦਾ।
ਹਾਂਜੀ, ਅਸੀਂ ਡੈਗ ਡੈਗ ਕੇ ਪਾਣੀ ਪਾ ਪਾ ਕੇ, ਕੋਈ ਪ੍ਰਸ਼ਾਸਨ ਨੇ ਜਦੋਂ ਅਸੀਂ ਅੱਗ ਬੁਝਾ ਲਈ ਉਦੋਂ ਬਾਅਦ ਆਏ ਆ ਸਾਰੇ।
ਕੋਈ ਉਹਦਾ ਹੁਣ ਆਏ ਵੀਡੀਓ ਬਣਾਉਣ ਆਏ, ਚਲੋ ਗੱਲ ਵੱਖਰੀ ਹੈ।
ਕਿਵੇਂ ਕਿੰਨੇ ਕੁ ਏਰੀਏ ਚ ਅੱਗ ਲੱਗੀ ਸੀ ਤੇ ਕਿਵੇਂ ਲੱਗੀ ਅੱਗ, ਪਤਾ ਲੱਗਿਆ?
ਇਹ ਸ- ਅਸੀਂ ਤਾਂ ਔਲਖ ਮੈਨ ਦੇ ਆਂ ਜੀ। ਸਾਨੂੰ ਪਿੰਡ ਦੇ ਵਿੱਚ ਆਵਾਜ਼ ਦਿੱਤੀ ਗਈ ਹੈ ਗੁਰਦੁਆਰੇ ਦੇ ਵਿੱਚ ਜੀ, ਤੇ ਕਹਿੰਦੇ ਅੱਗ ਲੱਗ ਗਈ ਆ ਜੀ, ਤੇ ਅਸੀਂ ਆਏ, ਕਹਿੰਦੇ ਪੰਜ ਗਰਾਈ ਕੋਲੋਂ ਗੁਰਦੁਆਰੇ ਕੋਲੋਂ ਅੱਗ ਲੱਗੀ ਹੈ ਜੀ। ਤੇ ਖਣੀ ਕਾਫੀ ਏਰੀਆ ਮੱਚ ਗਿਆ ਜੀ।
ਪਿੱਛੇ ਪਿੱਛੇ ਦੱਸਿਆ ਜਾ ਰਿਹਾ, ਪਿੱਛੇ ਵੀ ਕਣਕ ਖੜੀ ਸੀਗੀ, ਉਦੋਂ ਅੱਗੇ ਸੀਗਾ ਕੱਲਾ ਲਾਂਗਾ, ਉਦੋਂ ਅੱਗੇ ਅੱਗੇ ਗਾਂ ਫੇਰ ਕਣਕ ਕਣਕ ਖੜੀ ਸੀ।
ਕਿੰਨੀ ਕੁ ਕਣਕ ਮੱਚ ਗਈ ਹੋਣੀ ਹੈ, ਕੋਈ ਤੁਹਾਡਾ ਆਈਡੀਆ?
ਕਣਕ ਕੋਈ ਮੇਰੇ ਹਿਸਾਬ ਨਾਲ ਅੰਦਾਜ਼ਾ ਹੋਊਗਾ, ਜਿਹੜੀ ਹੁਣ ਅੱਗ ਬੁਝਾਈ ਸਾਡੇ ਆਇਆਂ ਤੋਂ, ਕੋਈ ਹੋਊਗੀ ਤਿੰਨ ਸਾਢੇ ਤਿੰਨ ਕਿੱਲੇ ਦੇ ਨੇੜੇ।
ਜਿਹੜੀ ਇੱਥੇ ਬਣਾਈ ਹੈ ਸਾ- ਸਾਰੀ ਟੋਟਲ ਕਿੰਨੀ ਕੁ ਹੋਊਗਾ ਏਰੀਆ?
ਨਹੀਂ, ਸਾਰਾ ਨਹੀਂ ਸਾਨੂੰ ਪਤਾ, ਅਸੀਂ ਤਾਂ ਬਾਅਦ ਚ ਆਏ ਨਾ। ਅਸੀਂ ਤਾਂ ਜਦੋਂ ਇੰਨਾ ਵੀ ਪੂਰੀ ਚੱਲੀ ਜਾਂਦੀ ਉਦੋਂ ਆਏ ਆ।
ਪ੍ਰਸ਼ਾਸਨ ਕਿਦਾਂ ਦਾ ਰਵੱਈਆ ਰਿਹਾ ਪ੍ਰਸ਼ਾਸਨ ਦਾ?
ਪ੍ਰਸ਼ਾਸਨ ਦਾ ਰਵੱਈਆ ਕਿਦਾਂ ਦਾ ਰਿਹਾ ਆਏ ਮੌਕੇ ਤੇ?
ਪ੍ਰਸ਼ਾਸਨ ਦਾ ਵੀ ਮੌਕੇ ਤੇ ਸਾਨੂੰ ਤਾਂ ਨਹੀਂ ਪਤਾ ਲੱਗਾ ਕੋਈ, ਪਹਿਲਾਂ ਤਾਂ ਕੋਈ ਨਹੀਂ ਆਇਆ ਸੀ, ਸਾਡੇ ਆਏ ਤੋਂ ਤਾਂ ਕੋਈ ਨਹੀਂ ਆਇਆ।
ਪ੍ਰਸ਼ਾਸਨ ਦਾ ਹੀ ਇਹ ਸਾਨੂੰ ਪਿੰਡ ਵਾਲੇ ਨੇ ਪੁੱਛਿਆ ਕਿਹਾ ਕਿ ਕਹਿੰਦੇ ਪ੍ਰੈਕਟ ਆ ਗੱਡੀ ਆਈ ਜਿਹੜੀ ਅੱਗ ਬੁਝਾਉਣ ਵਾਲੀ ਆਈ ਆ, ਇਹ ਕਹਿੰਦੇ ਬਾਅਦ ਦੇ ਵਿੱਚ ਆਈ ਆ।
ਅੱਛਾ।
ਕਹਿੰਦੇ ਉਦੋਂ ਅਹ, ਪਹਿਲਾਂ ਅਸੀਂ ਕੰਟਰੋਲ ਕਰੀ ਜਾਂਦੇ ਸੀਗੇ ਟਰੈਕਟਰ ਟਰੂਕਟਰ, ਗੱਡੀ ਬਾਅਦ ਦੇ ਵਿੱਚ ਆਈ ਆ ਜੀ।
ਮੇਰਾ ਜਸਪ੍ਰੀਤ ਵੀਰੇ।
ਬਈ ਕਿੰਨੇ ਕੁ ਏਰੀਏ 'ਚ ਅੱਗ ਲੱਗੀ ਸੀ ਤੇ ਕਿਵੇਂ ਬੁਝਾਈ ਫਿਰ?
ਅੱਗ ਹੋਊਗੀ ਪੰਜਾਹ ਕਿੱਲੇ ਹੋਊਗੀ, ਚਾਲੀ ਪੰਜਾਹ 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 ਚਾਲੀ ਪੰਜਾਹ ਕਿੱਲੇ।
ਯਾ ਚਾਲੀ ਪੰਜਾਹ ਕਿੱਲੇ।
ਤੇ ਵੀ ਫਾਇਰ ਨਾ ਫਾਇਰ ਬ੍ਰਿਗੇਡ ਗੱਡੀ ਆਈ ਹੈ ਕੋਈ, ਅਸੀਂ ਉਹ ਯਾਰ ਦੋਸਤ ਦਾ ਮੁੰਡਾ, ਉਹਨੂੰ ਫੋਨ ਲਾਇਆ, ਉਹਨੇ ਭੇਜੀਆਂ ਗੱਡੀਆਂ।
ਹਾਂਜੀ ਹਾਂਜੀ।
ਬਾਕੀ ਭਲੂਰ ਦੇ ਬੰਦੇ ਆਏ ਆ, ਧੂਰਕੋਟ, ਔਲਖਾ, ਸੈਸੜੀ, ਪੰਜ ਗਰੇ ਦੇ ਪੰਜ ਗਰੇ ਦੇ ਬੰਦੇ ਟਰੈਕਟਰ ਲੈ ਕੇ ਆਏ, ਉਹਨਾਂ ਨੇ ਹਾਰ ਮਾਰੇ ਸਾਰੇ, ਫੇਰ ਕਾਬੂ ਕੀਤਾ ਅੱਗ ਨੂੰ।
ਔਲਖ। ਹਾਂਜੀ। ਹਾਂਜੀ।
ਅੱਗ ਬਹੁਤ ਜ਼ਿਆਦਾ ਸੀਗੀ, ਮਸਾਂ ਕੰਟਰੋਲ ਕੀਤੀ ਅੱਗ ਵੀਰੇ।
ਫਾਇਰ ਬ੍ਰਿਗੇਡ ਆਈ ਸੀ, ਉਹ ਬਾਅਦ ਚ ਆਏ?
ਉਹ ਤਾਂ ਵੀਰੇ ਬਾਅਦ ਚ ਬਹੁਤ ਲੇਟ ਆਏ ਉਹ ਤਾਂ ਬਈ, ਬਾਅਦ ਵਿੱਚ ਆਏ ਆ।
ਉਹ ਬਾਅਦ ਚ ਆਏ ਆ, ਬਾਅਦ ਚ ਆਏ, ਹੁਣ ਆਏ ਆ ਜੀ, ਬਾਅਦ ਚ ਆਏ ਆ, ਹੁਣ ਆਏ ਆ।
ਸਾਡੇ ਪਿੰਡ ਤੇ ਅਸੀਂ ਦੇਵੀ ਵਾਲੇ ਕੋਲ ਦੋ ਟੈਂਕੀਆਂ ਸੀਗੀਆਂ, ਸਾਡੇ ਪਿੰਡ ਟੈਂਕੀਆਂ ਨੇ ਪਾਣੀ ਵਾਲੀਆਂ,
ਹਾਂ, ਉਹ ਟੈਂਕੀਆਂ ਆਪਣੇ ਕੋਲ ਸੀ,
ਟੈਂਕੀਆਂ ਦੋ
ਉਹਨਾਂ ਕਰਕੇ ਅੱਗ ਤੇ ਕੰਟਰੋਲ ਕੀਤਾ ਵੀਰੇ,
ਟੈਂਕੀਆਂ ਸੀਗੀਆਂ ਆਪਣੇ ਕੋਲ।
ਹਾਂਜੀ ਹਾਂਜੀ।
ਉਹਨਾਂ ਕਰਕੇ, ਨਹੀਂ ਫਾਇਰ ਬ੍ਰਿਗੇਡ ਤਾਂ ਬਹੁਤ ਲੇਟ ਆਈ ਹੈ।
ਬਹੁਤ ਲੇਟ ਆਏ।
ਸਿੰਘ ਜੀ।
ਕਿੰਨੇ ਕੁ ਏਰੀਏ 'ਚ ਅੱਗ ਲੱਗੀ ਸੀ ਔਰ ਕਿਵੇਂ ਬੁਝਾਈ?
ਇਹ ਘੱਟੋ ਘੱਟ ਵੀਹ ਪੱਚੀ ਕਿੱਲੇ ਇਹ ਏਕੜ ਹੋਊਗਾ ਜੀ, ਪੱਚੀ ਕਿੱਲੇ ਮੰਨ ਕੇ ਚੱਲੋ। ਹਾਂ, ਤੇ ਬਹੁਤ ਭਾਰਾ ਨੁਕਸਾਨ ਹੋ ਗਿਆ। ਇਹ ਤਾਂ ਹੁਣ ਮੰਨ ਕੇ ਚੱਲੋ ਵੀ ਪੰਜ ਸੱਤ ਪਿੰਡ ਪੈ ਗਏ, ਨੌਜਵਾਨ ਮੁੰਡੇ ਆ ਗਏ, ਕੁਦਰਤੀ ਵਿਹਲੇ ਸੀਗੇ, ਕੋਈ ਨਹਾਤਾ, ਕਿਸੇ ਨੇ ਰੋਟੀ ਖਾਣੀ, ਕਿਸੇ ਨੇ ਨਹੀਂ ਖਾਧੀ।
ਇਹ ਰੋਟੀ ਸਾਹਮਣੇ ਖਾਣੀ ਹੈ।
ਆ ਜੇ ਖਾਣੀ ਆ ਤੇ ਚਲੋ ਕੁਦਰਤੀ ਦਿਸ ਗਈ ਲਾਟ।
ਪ੍ਰਸ਼ਾਸਨ ਦੇ ਵੱਲੋਂ ਜਾਂ ਉਹ ਜਿਹੜੀ ਹੈਗੀ ਆ ਫਾਇਰ ਬ੍ਰਿਗੇਡ ਵਗੈਰਾ ਮੌਕੇ ਤੇ
ਉਹ ਨਹੀਂ, ਉਹਦਾ ਆਪਾਂ ਕੀ ਕਹਿ ਸਕਦੇ ਹਾਂ, ਲੇਟ ਹੀ ਆ ਉਹ ਤੁਹਾਨੂੰ ਪਤਾ ਹੀ।
ਲੇਟ ਹੀ ਆਈ ਅੱਗ ਬੁਝਾਈ ਦੇ ਬਾਅਦ।
ਹਾਂ, ਜੋ ਉਹਨਾਂ ਨੂੰ ਪਿੰਡਾਂ 'ਚ ਚਾਹੀਦਾ ਖੜਨਾ, ਪਿੰਡਾਂ 'ਚ ਖੜਨਾ ਚਾਹੀਦਾ।
ਮੇਰੇ ਨਾਲ ਗੱਲ ਕਰ ਯਾਰ ਤੂੰ, ਮੈਂ ਤੈਨੂੰ ਦੱਸਦਾ ਪ੍ਰਸ਼ਾਸਨ ਨੂੰ ਚਾਹੀਦਾ ਜੀ ਹਰੇਕ ਪਿੰਡ 'ਚ ਇੱਕ ਐਵਰ ਪਲੇਟ ਗੱਡੀ ਚਾਹੀਦੀ ਹੈ ਵੀ ਅੱਗ ਦਾ ਕੋਈ ਪਤਾ ਨਹੀਂ, ਬਰੂਦ ਆ, ਬਰੂਦ ਆ ਇੱਕ ਹਿਸਾਬ ਦਾ ਜੀ।
ਹਾਂ ਹਾਂ। ਚੌਵੀ ਘੰਟੇ।
ਹੁਣ ਗਵਰਨਮੈਂਟ ਨੂੰ, ਸਰਕਾਰ ਨੂੰ ਚਾਹੀਦਾ ਵੀ ਹਰੇਕ ਪਿੰਡ 'ਚ ਇੱਕ ਗੱਡੀ ਛੱਡੀ ਜਾਵੇ ਪਾਣੀ ਵਾਲੀ, ਨਾਲੇ ਸਿਕਿਉਰਿਟੀ ਵਾਲੇ ਸਰਕਾਰੀ ਬੰਦੇ ਛੱਡੇ ਜਾਣ, ਪਿੰਡਾਂ 'ਚ ਦੌਰਾ ਕਰਨ ਉਹ, ਹਰੇਕ ਬੰਦੇ ਨੂੰ ਸਹੂਲਤ ਮਿਲਣੀ ਚਾਹੀਦੀ ਆ। ਹੁਣ ਜਿਹੜੇ ਠੇਕੇ ਦੇ ਵਾਹਨ ਲਿਆ ਜੀ ਸਾਡੇ ਗਰੀਬਾਂ ਬੰਦਿਆਂ ਦਾ, ਉਹਨਾਂ ਦੇ ਜਿਹੜਾ ਸੜਕਾਂ ਨੂੰ ਕੋਈ ਸਰਕਾਰ ਹੁਣ ਮੁਆਵਜ਼ਾ ਦੇਊਗੀ?
ਠੀਕ ਹੈ ਬਾਈ।